ਲੋਕ ਸਭਾ ਹਲਕਾ ਬਠਿੰਡਾ ਤੋਂ ਵਿਧਾਨ ਸਭਾ ਹਲਕਾ ਮਾਨਸਾ ਦੇ ਕਾਂਗਰਸੀ ਲੀਡਰਾਂ ਦਾ ਬਹੁਤ ਹੀ ਬੁਰਾ ਹਾਲ ਹੈ। ਕਹਿੰਦੇ ਹਨ ਕਿ ਸਾਨੂੰ ਕਾਂਗਰਸ ਵੱਲੋਂ ਪੁੱਛਿਆ ਵੀ ਨਹੀਂ ਜਾ ਰਿਹਾ। ਆਓ ਤੁਹਾਨੂੰ ਉਹਨਾਂ ਦੇ ਜ਼ਬਾਨੀ ਸੁਣਾਉਂਦੇ ਹਾਂ ਕੀ ਕਹਿਣਾ ਹੈ ਉਹਨਾਂ ਦਾ। ਪੰਜਾਬੀ ਨਿਊਜ਼ ਚੈਨਲ ਦੇਖਦੇ ਤੇ ਸੁਨੇਹਾ ਚੈਨਲ ਦੇਖਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੀਵਾ ਕਲਾਂ ਦੇ ਵਿੱਚ ਪ੍ਰਗਟ ਸਿੰਘ ਦੇ ਘਰ ਆਏ ਹਾਂ, ਜਿਹੜੇ ਕਿ ਪੰਚਾਇਤ ਸਮਿਤੀ ਦੇ ਵੀ ਜਿਹੜੇ ਕਾਂਗਰਸ ਦੇ ਪੁਰਾਣੇ ਤੇ ਕਾਫੀ ਪੁਰਾਣੇ ਲੀਡਰ ਨੇ, ਤੇ ਇਹਨਾਂ ਦੇ ਨਾਲ ਜਿਹੜੀ ਕਾਂਗਰਸ ਹੈ ਅੱਜ ਵੀ ਇਹਨਾਂ ਦੇ ਨਾਲ ਨਹੀਂ ਖੜ ਰਹੀ, ਜਿਹਦੀ ਲੋਕ ਸਭਾ ਹਲਕਾ ਬਠਿੰਡਾ ਦੀ ਹੈ। ਤਾਂ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਕੀ ਗੱਲ ਹੋ ਗਈ, ਤੁਹਾਨੂੰ ਨਜ਼ਰਅੰਦਾਜ਼ ਕਿਉਂ ਕੀਤਾ ਜਾ ਰਿਹਾ। ਪ੍ਰਗਟ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਗਟ ਸਿੰਘ ਜੀ, ਤੁਸੀਂ ਬੜੇ ਪੁਰਾਣੇ ਹੋ ਤੇ ਬੜੀ ਮਿਹਨਤ ਕਸ਼ ਹੋ, ਤੁਸੀਂ ਪੰਚਾਇਤ ਮੈਂਬਰ ਹੋ ਤੇ ਤੁਹਾਡੇ ਪਿੰਡ ਵਿੱਚ ਕਾਫੀ ਬੋਲਬਾਲਾ ਵੀ ਹੈਗਾ, ਪਰੰਤੂ ਤੁਹਾਡੇ ਕੋਲੇ ਕੋਈ ਪੁਰਾਣਾ ਲੀਡਰ ਜਾਂ ਜਿਵੇਂ ਜਿਹੜਾ ਲੋਕ ਸਭਾ ਹਲਕੇ ਦਾ ਮੈਂਬਰ, ਲੋਕ ਸਭਾ ਮੈਂਬਰ ਖੜ੍ਹਿਆ ਜੀਤ ਮਹਿੰਦਰ ਸਿੰਘ ਜੀ, ਉਹ ਵੀ ਨਹੀਂ ਆਏ ਤੇ ਪ੍ਰਧਾਨ ਵੀ ਨਹੀਂ ਆਇਆ। ਤੁਸੀਂ ਇਸ 'ਤੇ ਕੀ ਪ੍ਰਤੀਕਿਰਿਆ ਤੁਹਾਡੀ ਇਸ 'ਤੇ?
ਦੇਖੋ ਜੀ, ਮੈਨੂੰ ਕਾਂਗਰਸ ਨੇ ਪੰਚਾਇਤੀ ਰਾਜ ਸੰਗਠਨ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ ਦਾ ਲਾਇਆ ਹੋਇਆ ਜੀ, ਕਿਉਂਕਿ ਅਸੀਂ ਪੁਰਾਣੇ ਤਕਰੀਬਨ ਹਰੇਕ ਕੰਮ ਦੇ ਵਿੱਚ ਅਸੀਂ ਕਾਂਗਰਸ ਦੇ ਮੂਹਰੇ ਮੋਢੇ ਨਾਲ ਮੋਢਾ ਲੈ ਕੇ ਚੱਲਦੇ ਹਾਂ। ਇਹਦਾ ਕਾਰਨ ਇਹ ਹੋ ਗਿਆ ਵੀ ਕੁਛ ਤਾਂ ਦੇਖੋ ਜਿਹੜੀ ਸਾਡੀ ਇਹ ਲੋਕ ਸਭਾ ਸੀਟ ਹੈ ਜੀ, ਇਹਦੇ ਵਿੱਚ ਜਦੋਂ ਜੀਤ ਮਹਿੰਦਰ ਸਿੰਘ ਨੂੰ ਸੀਟ ਦੇਤੀ ਤਾਂ ਅਸੀਂ ਉਹ ਵੀ ਇਹਨਾਂ ਨੂੰ ਸੱਤ ਕਹਿ ਕੇ ਮੰਨ ਲਿਆ ਵੀ ਚਲੋ ਇਹ ਹਾਈ ਕਮਾਨ ਦਾ ਫੈਸਲਾ ਹੈ। ਵੈਸੇ ਸਾਡੇ ਲੀਡਰ ਮਾਨਸਾ ਦੇ ਵਿੱਚ ਹੋਰ ਪਏ ਨੇ ਜੀ, ਜਿਹੜੇ ਮਤਲਬ ਕਿ ਇਸ ਮੁਹਿੰਮ ਦੇ ਵਿੱਚ ਸ਼ਾਮਲ ਸੀਗੇ, ਅਤੇ ਉਹਨਾਂ ਨੂੰ ਵੀ ਚਲੋ ਹਾਈ ਕਮਾਨ ਦੀਆਂ ਆਪਦੀਆਂ ਕੁਛ ਮਜਬੂਰੀਆਂ ਹੁੰਦੀਆਂ ਨੇ, ਸਾਨੂੰ ਕਹਿ ਤਾ ਵੀ ਜੀਤ ਮਹਿੰਦਰ ਸਿੰਘ ਤੁਹਾਡਾ ਕੈਂਡੀਡੇਟ ਆ ਜੀ। ਅਸੀਂ ਹਾਲਾਂਕਿ ਦਸ ਵਜੇ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਵਧਾਈਆਂ ਵੀ ਦਿੱਤੀਆਂ ਜੀ ਦਸ ਵਜੇ। ਉਦੋਂ ਬਾਅਦ ਇੱਕ ਦੋ ਦਿਨ ਮੈਂ ਮਤਲਬ ਕਿ ਵੈਸੇ ਮੈਨੂੰ ਸ਼ੌਂਕ ਹੈ ਥੋੜ੍ਹਾ ਜਿਹਾ ਪੋਸਟਾਂ ਵਗੈਰਾ ਮੈਂ ਪਾਉਂਦਾ ਜੀ, ਇਹਦੇ ਵਿੱਚ ਮੈਂ ਪੋਸਟਾਂ ਪਾਸਟਾਂ ਬਹੁਤ ਪਾਈਆਂ ਅਤੇ ਅਸੀਂ ਕਿਹਾ ਵੀ ਚਲੋ ਬਹੁਤ ਵਧੀਆ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ, ਦੋ ਚਾਰ ਦਿਨਾਂ ਬਾਅਦ ਸਾਡੇ ਖੀਵਾ ਕਲਾਂ ਦਾ ਦੌਰਾ ਰੱਖਿਆ ਗਿਆ ਜੀ, ਜੀਤ ਮਹਿੰਦਰ ਸਿੰਘ ਆਏ ਤਾਂ ਮੈਨੂੰ ਨਹੀਂ ਪਤਾ ਲੱਗਿਆ ਵੀ ਸਾਡੇ ਖੀਵਾ ਕਲਾਂ ਦੇ ਵਿੱਚ ਆਉਣਾ ਜੀ ਉਹਨਾਂ ਨੇ, ਕਿਉਂਕਿ ਮੈਨੂੰ ਜਦੋਂ ਦੇਖਿਆ ਮੈਂ ਮੋਬਾਇਲ 'ਤੇ ਦੇਖਿਆ ਜਾਂ ਗਰੁੱਪਾਂ 'ਚ ਦੇਖਿਆ ਵੀ ਸਾਡੇ ਅੱਜ ਖੀਵਾ ਕਲਾਂ ਜੀਤ ਮਹਿੰਦਰ ਸਿੰਘ ਆ ਰਹੇ ਨੇ। ਉਸ ਤੋਂ ਬਾਅਦ ਦੇ ਵਿੱਚ ਮੈਂ ਮੇਰੇ ਨਾਲ ਇਹਨਾਂ ਨੇ ਦਫ਼ਤਰ ਵਾਲਿਆਂ ਨੇ ਵੀ ਮਤਲਬ ਕਿ ਜਿਹੜੇ ਆਪਣੇ ਉਹ ਮੂਸੇ ਵਾਲੇ ਪਰਿਵਾਰ ਦੇ ਜੋ ਉੱਥੇ ਮਤਲਬ ਨੁਮਾਇੰਦੇ ਨੇ, ਉਹਨਾਂ ਨੇ ਵੀ ਸਾਨੂੰ ਮਤਲਬ ਕਿਹਾ ਵੀ ਤੁਹਾਡੇ ਪਿੰਡ ਜੀਤ ਮਹਿੰਦਰ ਸਿੰਘ ਆ ਰਿਹਾ। ਮੈਂ ਕਿਹਾ ਵੀ ਮੈਨੂੰ ਤਾਂ ਪਤਾ ਤੱਕ ਨਹੀਂ ਵੀ ਸਾਡੇ ਜੀਤ ਮਹਿੰਦਰ ਸਿੰਘ ਆ ਰਿਹਾ। ਉਹ ਕਹਿੰਦੇ ਵੀ ਚਲੋ ਠੀਕ ਆ, ਆ ਕੇ ਉਹ ਆਪਦੀ ਕੈਂਪਨ ਕਰਕੇ ਆਪਦਾ ਪ੍ਰਚਾਰ ਕਰਕੇ ਮੁੜ ਗਏ ਜੀ। ਸਾਡੇ ਤੱਕ ਉਹਨਾਂ ਨੇ ਘਰ ਤੱਕ ਆਉਣ ਦੀ ਕੋਸ਼ਿਸ਼ ਨਹੀਂ ਕਰੀ ਵੀ ਇੱਥੇ ਵੀ ਕੋਈ ਪੁਰਾਣੇ ਕਾਂਗਰਸੀ ਬੰਦੇ ਬੈਠੇ ਨੇ ਜਾਂ ਪੁਰਾਣੇ ਵਰਕਰ ਨੇ, ਵੀ ਇਹਨਾਂ ਨਾਲ ਅਸੀਂ ਕੋਈ ਗੱਲਬਾਤ ਕਰੀਏ। ਮੇਰਾ ਕਹਿਣ ਦਾ ਮਤਲਬ ਹੈ ਵੀ ਅਸੀਂ ਬਹੁਤ ਵਾਰੀ ਜੋ ਜ਼ਿਲ੍ਹੇ ਦਾ ਪ੍ਰਧਾਨ ਹੈ ਸਾਡਾ ਜੀ, ਉਹਨਾਂ ਨੂੰ ਵੀ ਅਸੀਂ ਬਹੁਤ ਵਾਰੀ ਕੋਸ਼ਿਸ਼ ਕਰੀ ਵੀ ਸਾਨੂੰ ਮਤਲਬ ਕਿ ਇਸੇ ਵਰਕਰਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰੋ। ਅਸੀਂ ਕਾਂਗਰਸ ਨੂੰ ਮਤਲਬ ਕਿ ਅਸੀਂ ਪ- ਪੁਰਾਣੇ ਕਾਂਗਰਸੀਆਂ, ਕਾਂਗਰਸ ਨੂੰ ਹੀ ਵੋਟਾਂ ਪਾਉਂਦੇ ਰਹਿੰਦੇ ਹਾਂ, ਕਾਂਗਰਸ ਨਾਲ ਹੀ ਖੜ੍ਹੇ ਹਾਂ, ਹੁਣ ਵੀ ਕਾਂਗਰਸ ਨਾਲ ਖੜ੍ਹੇ ਹਾਂ, ਪਰ ਸਾਨੂੰ ਨਜ਼ਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਇਕੱਲਾ ਮੈਂ ਨਹੀਂ ਕਹਿੰਦਾ ਵੀ ਮੈਨੂੰ ਨਜ਼ਰਅੰਦਾਜ਼ ਹੈ, ਸਾਡੇ ਸੱਠ ਪਰਸੈਂਟ ਵਰਕਰ ਨੇ ਜਿਹੜੇ ਉਹ ਨਜ਼ਰਅੰਦਾਜ਼ ਨੇ, ਜਿਨ੍ਹਾਂ ਤੱਕ ਮਤਲਬ ਕਿ ਅਸੀਂ ਤਾਂ ਕਹਿੰਦੇ ਵੀ ਘਰ ਘਰ ਪਹੁੰਚ ਕਰੀਏ ਜੀ। ਅਸੀਂ ਅੱਜ ਮਤਲਬ ਕਿ ਉੱਥੇ ਜਾ ਕੇ ਲੁਧਿਆਣੇ ਜਗਰਾਉਂ ਦੇ ਵਿੱਚ ਜਾ ਕੇ ਘਰ ਘਰ ਕੈਂਪਨ ਕਰਕੇ ਆਏ ਹਾਂ ਕਿ ਅਸੀਂ ਮਾਨਸਾ ਦੇ ਵਿੱਚ ਨਹੀਂ ਕੈਂਪਨ ਕਰ ਸਕਦੇ ਘਰ ਘਰ ਪਿੰਡਾਂ ਦੇ ਵਿੱਚ। ਮਤਲਬ ਕਿ ਇਹਨਾਂ ਨੇ ਜੋ ਲੀਡਰ ਬੈਠੇ ਨੇ ਜਾਂ ਕੋਈ ਪੁਰਾਣੇ ਸਰਪੰਚ ਨੇ ਜਾਂ ਬਲਾਕ ਸੰਮਤੀ ਮੈਂਬਰ ਨੇ, ਇਹਨਾਂ ਤੱਕ ਇਹਨਾਂ ਸਾਡੇ ਤੱਕ ਪਹੁੰਚ ਨਹੀਂ ਕਰੀ, ਇਹ ਲੋਕਾਂ ਤੱਕ ਕੀ ਪਹੁੰਚ ਕਰਨਗੇ? ਇਹ ਬਹੁਤ ਦਿੱਕਤ ਆਈ, ਸਾਨੂੰ ਦੁੱਖ ਆ ਰਿਹਾ ਹੈ, ਕਿਉਂਕਿ ਸਾਨੂੰ ਇਹ ਦੁੱਖ ਆ ਰਿਹਾ ਹੈ ਵੀ ਮਤਲਬ ਕਿ ਅਸੀਂ ਪੁਰਾਣੇ ਬੰਦੇ ਹਾਂ, ਪੁਰਾਣੇ ਅਸੀਂ ਮਤਲਬ ਕਿ ਕਾਂਗਰਸ ਨਾਲ ਜੁੜੇ ਹੋਏ ਹਾਂ। ਕੀ ਗੱਲ ਸਾਨੂੰ ਕੋਈ ਇਹਨਾਂ ਤੱਕ ਲੋੜ ਨਹੀਂ ਹੈਗੀ ਵੀ ਸਾਨੂੰ ਸਾਡੀ ਕੋਈ ਵੋਟ ਨਹੀਂ ਮੰਨਦੇ ਵੀ ਸਾਡੀ ਇਹ ਵੋਟ ਨਹੀਂ ਹੈਗੀ? ਅਸੀਂ ਤਾਂ ਮਤਲਬ ਕਿ ਇਹੀ ਕਹਿਣਾ ਵੀ ਅਸੀਂ ਦੇਖੋ ਹਾਲੇ ਦੋ ਚਾਰ ਦਿਨ ਪਏ ਨੇ, ਅਸੀਂ ਇਹੀ ਕਹਿੰਦੇ ਵੀ ਅਸੀਂ ਤਾਂ ਕਹਿੰਦੇ ਵੀ ਜੀਤ ਮਹਿੰਦਰ ਸਿੰਘ ਕਾਂਗਰਸ ਦੀ ਚੋਣ ਜਿੱਤੇ ਜੀ, ਪਰ ਮੈਨੂੰ ਲੱਗਦਾ ਵੀ ਕੁਛ ਦਿੱਕਤਾਂ ਨੇ। ਪੰਜਾਹ ਪੰਜਾਹ ਸੱਠ ਸੱਠ ਬੰਦੇ ਕੈਂਪ ਨੂੰ ਉੱਥੇ ਜਗਰਾਉਂ ਕਰ ਰਹੇ ਨੇ ਜਾ ਕੇ, ਉਹਨਾਂ ਤੱਕ ਨਹੀਂ ਪਹੁੰਚ ਹੈਗੀ। ਤਾਂ ਇਹ ਸਾਡੀ ਕਹਿਣਾ ਜੀ।
ਪ੍ਰਗਟ ਸਿੰਘ ਜੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਿਹਾ ਵੀ ਐਂ ਕਰਕੇ ਅਸੀਂ ਪੁਰਾਣੇ ਲੀਡਰ ਹਾਂ ਇੱਥੇ ਪੰਜਾਬ ਮਾਨਸਾ ਦੇ ਹੋਰ ਵੀ ਨੰਗਲ ਦਾ ਵੀ ਹੈ ਵਿੱਕੀ ਕਹਿੰਦੇ ਜਿਹਨੂੰ, ਉਹ ਵੀ ਬੜੀ ਸਰਗਰਮੀ ਹੈ ਗੁਰਪ੍ਰੀਤ ਵਿੱਕੀ ਜੀ, ਹੈ ਨਾ ਜੀ।
ਗੁਰਪ੍ਰੀਤ, ਹਾਂ ਜੀ, ਗੁਰਪ੍ਰੀਤ ਨੰਗਲ ਕਲਾਂ ਦੇ ਵਿੱਚ, ਜਦੋਂ ਨੰਗਲ ਕਲਾਂ ਦੇ ਵਿੱਚ ਜੀਤ ਮਹਿੰਦਰ ਸਿੰਘ ਆਇਆ ਤਾਂ ਗੁਰਪ੍ਰੀਤ ਨੂੰ ਉੱਥੇ ਮਤਲਬ ਕਿ ਉਹਨਾਂ ਉਹਦੇ ਘਰ ਤੱਕ ਜਾਣ ਦੀ ਕੋਸ਼ਿਸ਼ ਨਹੀਂ ਕਰੀ। ਸਾਡੇ ਲੀਡਰਾਂ ਦੇ ਵਿੱਚ ਕੀ ਹੈ ਵੀ ਜੇ ਉਹ ਫਲਾਨਾ ਜਾਊਗਾ ਤਾਂ ਅਸੀਂ ਨਹੀਂ ਤੁਰਦੇ, ਜੇ ਉਹ ਜਾਊਗਾ ਤਾਂ ਅਸੀਂ ਨਹੀਂ ਤੁਰਦੇ। ਇਹ ਦੇਖ ਇਹ ਕੰਮ ਹੁੰਦਾ ਜੋ ਜ਼ਿਲ੍ਹੇ ਦਾ ਮਤਲਬ ਕਿ ਆਗੂ ਹੈ ਉਹਨੂੰ ਹੁੰਦਾ ਵੀ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ।
ਪ੍ਰਗਟ ਸਿੰਘ ਜੀ, ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਇੰਨੇ ਪੁਰਾਣੇ ਲੀਡਰ ਹੋ, ਇੱਕ ਬੰਦਾ ਅਕਾਲੀ ਦਲ ਵਿੱਚੋਂ ਲਿਆ ਕੇ ਤੁਹਾਡੇ ਉੱਪਰ ਥੋਪਿਆ ਜਾਂਦਾ ਹੈ, ਕੀ ਇਹਦਾ ਮਤਲਬ ਤੁਹਾਡੀ ਕਾਂਗਰਸ ਦੇ ਕੋਲੇ ਤੁਹਾਡੇ ਕਾਬਲੀਅਤ ਵਾਲੇ ਬਠਿੰਡੇ, ਮਾਨਸਾ ਜਿਹੜੇ ਜ਼ਿਲ੍ਹੇ ਪੈਂਦੇ ਇਹਨਾਂ ਦੇ ਵਿੱਚ ਕੋਈ ਕਾਬਲੀਅਤ ਬੰਦਾ ਨਹੀਂ ਹੈਗਾ?
ਦੇਖੋ ਜੀ, ਕਾਬਲੀਅਤ ਸਾਰੇ ਕਾਬਲੀਅਤ ਨੇ, ਜਾਂ ਤਾਂ ਫਿਰ ਅਸੀਂ ਦਰੀਆਂ ਮਤਲਬ ਕਿ ਇਕੱਠੀਆਂ ਕਰਨ ਵਾਲੇ ਰਹਿ ਗਏ ਜੀ। ਮਤਲਬ ਕਾਬਲੀਅਤ ਕਿਉਂ ਨਹੀਂ ਹੈਗੀ? ਕਾਬਲੀਅਤ ਹੈਗੀ ਹੈ, ਪਰ ਅਸੀਂ ਚਲੋ ਉਹ ਵੀ ਅਸੀਂ ਮੰਨ ਲਿਆ ਵੀ ਸਾਡਾ ਚਲੋ ਇਹਨਾਂ ਨੇ ਹਾਈ ਕਮਾਂਡ ਦਾ ਫੈਸਲਾ ਟੱਲ ਹੈ, ਅਸੀਂ ਮੰਨ ਲਿਆ ਵੀ ਅਸੀਂ ਠੀਕ ਹੈ ਜੀ। ਪਰ ਜਿੱਥੇ ਦਿੱਕਤ ਆ ਰਹੀ ਹੈ, ਦਿੱਕਤ ਇਹ ਆ ਰਹੀ ਹੈ ਵੀ ਧੜੇਬੰਦੀ ਦੀ ਦਿੱਕਤ ਆ ਰਹੀ ਹੈ ਜੀ ਇੱਥੇ। ਮਤਲਬ ਕਿ ਧੜੇਬੰਦੀ ਹੈ ਵੀ ਜੀ ਇਹ ਇਹ ਬਾਂਸਲ ਗਰੁੱਪ ਦਾ ਬੰਦੇ ਨੇ ਜੀ, ਇਹ ਇਹ ਵਿੱਕੀ ਗਰੁੱਪ ਦੇ ਬੰਦੇ ਨੇ ਜੀ, ਇਹ ਫਲਾਨੇ ਗਰੁੱਪ ਦੇ ਬੰਦੇ ਨੇ। ਮੈਂ ਇਹ ਕਹਿਣਾ ਵੀ ਦੇਖੋ ਇੱਥੇ ਮੇਰੇ ਹਿਸਾਬ ਨਾਲ ਤਾਂ ਐਮ ਐਲ ਏ ਦੀ ਚੋਣ ਦਿਖ ਰਹੀ ਹੈ, ਲੋਕ ਸਭਾ ਦੇ ਲੋਕ ਸਭਾ ਦੀ ਚੋਣ ਨਹੀਂ ਦਿਖ ਰਹੀ। ਇੱਥੇ ਇਕੱਲੇ ਐਮ ਐਲ ਏ ਦੀ ਚੋਣ ਦਿਖ ਰਹੀ ਹੈ ਵੀ ਐਮ ਐਲ ਏ ਸਾਨੂੰ ਐਮ ਐਲ ਏ ਦੀ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਟਿਕਟ ਮਿਲੇ, ਅਸੀਂ ਐਂ ਕਰੀਏ, ਅਸੀਂ ਐਂ ਕਰੀਏ। ਪਰ
ਪ੍ਰਗਟ ਸਿੰਘ ਜੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲ ਲੀਡਰ ਹੈਗੇ ਨੇ, ਤਾਂ ਫਿਰ ਤੁਹਾਡੇ ਲੀਡਰਾਂ ਨੂੰ ਜਦੋਂ ਤੁਸੀਂ ਲੋਕਾਂ ਨੂੰ ਮਿਲਣ ਜਾਓਗੇ, ਤੁਹਾਡੇ ਲੀਡਰਾਂ ਦੇ ਵਾਸਤੇ ਕਹੋਗੇ ਵੀ ਸਾਡਾ ਜੀਤ ਮਹਿੰਦਰ ਸਿੰਘ ਖੜੇ ਹੋਏ ਨੇ ਉਹਨਾਂ ਵੱਲ, ਕੀ ਤੁਹਾਨੂੰ ਇਹ ਫਿਰ ਲੋਕ ਸਵਾਲ ਨਹੀਂ ਕਰਨਗੇ? ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਲੋਕ ਸਵਾਲ ਕਰਨ ਲੱਗ ਗਏ, ਕੀ ਤੁਹਾਨੂੰ ਫਿਰ ਇਹ ਨਹੀਂ ਪੁੱਛਣਗੇ ਲੋਕ ਵੀ ਤੁਹਾਡੇ ਵਿੱਚੋਂ ਕੋਈ ਜਿਹੜਾ ਲੀਡਰ ਹੈ ਨਹੀਂ ਸੀ ਚੰਗਾ, ਜਿਹੜਾ ਤੁਹਾਨੂੰ ਦੂਸਰੀ ਪਾਰਟੀ ਚੋਂ ਲਿਆ ਕੇ ਇੱਥੇ ਖੜਾ ਕਰਨਾ ਪੈ ਗਿਆ? ਫਿਰ ਤੁਹਾਡਾ ਕੀ ਜਵਾਬ ਹੋਊਗਾ?
ਦੇਖੋ ਦੇਖੋ ਵੀਰ ਜੀ, ਸਾਡਾ ਜਵਾਬ ਹੈ ਜੇ ਸਾਨੂੰ ਕੋਈ ਮਤਲਬ ਘਰਾਂ ਪਿੰਡਾਂ ਤੱਕ ਜਾਣ ਦੀ ਜਾਂ ਘਰਾਂ ਤੱਕ ਜਾਣ ਦੀ ਕੋਈ ਸਾਨੂੰ ਕੋਈ ਕਹੂਗਾ, ਅਸੀਂ ਫੇਰ ਹੀ ਕਹਾਂਗੇ। ਹੁਣ ਘਰੇ ਬੈਠੇ ਅਸੀਂ ਤਾਂ ਜੀ, ਤਕਰੀਬਨ ਸਾਡਾ ਦੇਖੋ, ਮਾਫ ਕਰਨਾ, ਮੈਂ ਸਹੀ ਗੱਲ ਹੀ ਕਹਿਣਾ ਹੁੰਨਾ, ਸਾਡਾ ਜੋ ਭੀਖੀ ਦਫ਼ਤਰ ਹੈ ਜਾਂ ਮਾਨਸਾ ਦਫ਼ਤਰ ਹੈ ਕਾਂਗਰਸ ਦਾ, ਉਹਨਾਂ ਨਾਲ ਸਾਡਾ ਕੰਟੈਕਟ ਕੋਈ ਨਹੀਂ ਹੈਗਾ ਜੀ। ਕਿਉਂਕਿ ਅਸੀਂ ਮਤਲਬ ਕਿ ਇਸ ਲਈ ਦੁਖੀ ਹਾਂ ਵੀ ਅਸੀਂ ਕਾਂ ਦੇਖੋ ਅੱਜ ਮਾਨਸਾ ਦੇ ਵਿੱਚ ਪਿਛਲੇ ਪੰਜ ਦਸ ਦਿਨਾਂ ਦੇ ਵਿੱਚ ਕੁਝ ਬੰਦੇ ਸਾਡੀ ਕਾਂਗਰਸ ਛੱਡ ਕੇ ਬਾਹਰ ਜਾਈ ਜਾਂਦੇ ਨੇ ਜੀ। ਉਹਨਾਂ ਦਾ ਕਾਰਨ ਹੈ ਵੀ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਕੁਝ ਬਲਾਕ ਸੰਮਤੀ ਮੈਂਬਰ ਵੀ ਨੇ, ਕੁਝ ਐਮ ਸੀ ਨੇ, ਉਹ ਜਾਈ ਜਾਂਦੇ ਨੇ, ਕੋਈ ਅੱਡੋ ਅੱਡੀ ਪਾਰਟੀਆਂ ਜਾਈ ਜਾਂਦੇ ਨੇ। ਪਰ ਇਹ ਵੀ ਦੁੱਖ ਆਉਂਦਾ ਵੀ ਸਾਨੂੰ ਸਾਡੇ ਪਾਰਟੀ ਦੇ ਬੰਦੇ ਜਿਹੜੇ ਸਾਡੇ ਨਾਲ ਦੇ ਨੇ ਉਹ ਦੂਸਰੀਆਂ ਪਾਰਟੀਆਂ ਜਾਂਦੇ ਨੇ। ਪਰ ਸਾਨੂੰ ਇਹ ਮਤਲਬ ਕਿ ਇਹ ਇਹਦੇ ਵਿੱਚ ਤਾਂ ਇਹੀ ਹੈ ਵੀ ਆਪਾਂ ਤੋਂ ਜ਼ਿਲ੍ਹਾ ਸਾਂਭ ਨਹੀਂ ਰਿਹਾ ਜੀ। ਆਪਣੀ ਕਮਾਨ ਹੈ ਜਿਹੜੀ ਜ਼ਿਲ੍ਹੇ ਦੀ, ਉਹ ਮਤਲਬ ਕਿ ਇਹ ਲੀਡਰਾਂ ਤੋਂ ਸਾਂਭ ਨਹੀਂ ਰਹੀ, ਇਹਨਾਂ ਨਾਲ ਕੰਟੈਕਟ ਨਹੀਂ ਹੋ ਰਿਹਾ।
ਪ੍ਰਗਟ ਜੀ, ਤੁਸੀਂ ਆਪ ਹੀ ਹੁਣ ਕਿਹਾ ਵੀ ਸਾਡੇ ਬੰਦੇ ਦੂਸਰੀਆਂ ਪਾਰਟੀ ਜਾ ਰਹੇ ਨੇ, ਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਜਸਪਿੰਦਰ ਕਣੀ ਲੈ ਕੇ ਜਾਣਾ। ਜਸਪਿੰਦਰ ਇੱਕ ਯੂਥ ਵਿੰਗ ਦਾ ਅੱਛਾ ਵਰਕਰ ਸੀਗਾ, ਉਹਨੇ ਚੰਗੀਆਂ ਮਦਦਾਂ ਵੀ ਕੀਤੀਆਂ ਨੇ ਕਾਂਗਰਸ ਦੇ ਵਿੱਚ, ਉਹ ਵੀ ਚਲੋ ਕੋਈ ਗਿਲੇ ਸ਼ਿਕਵੇ ਵੀ ਹੁੰਦੇ ਨੇ, ਲੇਕਿਨ ਉਹ ਉਹਨੂੰ ਮਜਬੂਰ ਹੋ ਕੇ, ਉਹ ਇਹੋ ਜਿਹੀ ਕਿਹੜੀ ਮਜਬੂਰ ਹੈਗੀ ਜਿਹਨੂੰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਪੈ ਗਿਆ?
ਦੇਖੋ ਜੀ, ਇਹ ਤਾਂ ਮਤਲਬ ਕਿ ਜਸਪਿੰਦਰ ਹੀ ਦੱਸ ਸਕਦਾ, ਇਹਦੇ ਬਾਰੇ ਤਾਂ ਮੈਂ ਕੋਈ ਕਮੈਂਟ ਨਹੀਂ ਕਰੂੰਗਾ। ਪਰ ਇੰਨਾ ਜ਼ਰੂਰ ਕਹਿਣਾ ਵੀ ਜਦੋਂ ਲੋਕ ਸਭਾ ਦੀ ਸੀਟ ਜੀਤ ਮਹਿੰਦਰ ਸਿੰਘ ਨੂੰ ਦਿੱਤੀ ਹੈ ਤਾਂ ਸਭ ਤੋਂ ਪਹਿਲਾਂ ਪੋਸਟ ਮਤਲਬ ਕਿ ਜਸਪਿੰਦਰ ਜੀ ਨੇ ਪਾਈ ਹੈ, ਕਿਉਂਕਿ ਮਤਲਬ ਕਿ ਉਹਦੇ ਤੱਕ ਵੀ ਪਹੁੰਚ ਨਹੀਂ ਕਰੀ ਹੈਗੀ। ਅੱਜ ਆਪਾਂ ਨੂੰ ਇੱਕ ਇੱਕ ਵੋਟ ਦੀ ਲੋੜ ਹੁੰਦੀ ਹੈ ਜੀ, ਇੱਕ ਇੱਕ ਵੋਟ ਕਰੋੜਾਂ ਰੁਪਈਆਂ ਦੀ ਹੁੰਦੀ ਹੈ। ਇੱਕ ਵੋਟ ਤੇ ਬੰਦਾ ਜਿੱਤ ਸਕਦਾ, ਇੱਕ ਬੰ- ਇੱਕ ਵੋਟ ਤੇ ਬੰਦਾ ਹਾਰ ਸਕਦਾ ਹੈ। ਵੀ ਜੇ ਇਹਦਾ ਮਤਲਬ ਤਾਂ ਵੀ ਆਪਣੇ ਲੀਡਰਾਂ ਨੇ ਕੋਸ਼ਿਸ਼ ਹੀ ਨਹੀਂ ਕਰੀ ਹੈਗੀ। ਕੱਲਾ ਜਸਪਿੰਦਰ ਕੀ, ਹੋਰ ਬੰਦੇ ਵੀ ਜਿਹੜੇ ਜਾਈ ਜਾਂਦੇ ਨੇ ਪਾਰਟੀ ਦੇ ਵਿੱਚੋਂ ਛੱਡ ਕੇ, ਜੇ ਉਹਨਾਂ ਤੱਕ ਪਹੁੰਚ ਹੀ ਨਹੀਂ ਹੋ ਰਹੀ। ਉਹ ਮਤਲਬ ਕਿ ਦੂਜੇ ਦਿਨ ਹੀ ਦੇਖਦੇ ਹਾਂ, ਅਖਬਾਰ ਦੇ ਵਿੱਚ ਦੇਖਦੇ ਹਾਂ ਜਾਂ ਅਸੀਂ ਮੋਬਾਈਲ ਤੇ ਦੇਖ ਲਿਆ ਵੀ ਆਹ ਫਲਾਨਾ ਵੀ ਵਗ ਗਿਆ, ਫਲਾਨਾ ਹੀ ਵਗ ਗਿਆ। ਮੇਰਾ ਕਹਿਣ ਦਾ ਤਾਂ ਇਹੀ ਹੈ ਵੀ ਅਸੀਂ ਤਾਂ ਹੁਣ ਵੀ ਇਹਦਾ ਵੇਲ ਹੈ ਜੀ, ਆਪਾਂ ਮੈਨੂੰ ਸਾਨੂੰ ਤਾਂ ਇਹੀ ਹੈ ਵੀ ਸਾਂਭਣ ਦੀ ਲੋੜ ਹੈ। ਅਸੀਂ ਤਾਂ ਦੇਖੋ ਸਾ- ਅਸੀਂ ਤਾਂ ਕਾਂਗਰਸ ਨਾਲ ਹੀ ਜੁੜੇ ਹੋਏ ਹਾਂ, ਕਾਂਗਰਸ ਨਾਲ ਹੀ ਜੁੜੇ ਰਹਾਂਗੇ। ਪਰ ਦੇਖੋ ਇਹ ਸਾਨੂੰ ਦੁੱਖ ਜ਼ਰੂਰ ਆ ਰਿਹਾ ਵੀ ਅਸੀਂ ਇੱਕ ਮਤਲਬ ਕਿ ਇੰਨੀ ਕੈਂਪਨ ਕਰਨ ਵਾਲੇ ਬੰਦੇ ਅਸੀਂ ਘਰੇ ਬੈਠੇ ਹਾਂ, ਸਾਡੇ ਤੱਕ ਮਤਲਬ ਕਿ ਕੋਈ ਪਹੁੰਚ ਨਹੀਂ ਕਰ ਰਿਹਾ।
ਪ੍ਰਗਟ ਜੀ, ਇਸ ਚੀਜ਼ ਨੂੰ ਤੁਸੀਂ ਮੰਨਦੇ ਵੀ ਧੜੇਬੰਦੀ ਸਾਡੀ ਚੱਲ ਰਹੀ ਹੈ, ਤਾਂ ਫਿਰ ਇਹਦਾ ਮਤਲਬ ਤਾਂ ਇਹੀ ਹੈਗਾ ਵੀ ਜਿਹੜੀ ਜੀਤ ਮਹਿੰਦਰ ਦੀ ਸਥਿਤੀ ਹੈ ਤਾਂ ਫਿਰ ਉਹ ਡਾਊਨ ਹੈ?
ਦੇਖੋ ਜੀ, ਅਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਜੀਤ ਮਹਿੰਦਰ ਦੀ ਸਥਿਤੀ ਡਾਊਨ ਹੈ, ਪਰ ਗੱਲ ਇਹ ਹੈ ਵੀ ਦੇਖੋ ਸਾਡੇ ਵਰਕਰ
ਨਹੀਂ ਨਹੀਂ, ਤੁਸੀਂ ਕਿਉਂ ਨਹੀਂ ਕਹਿ ਸਕਦੇ? ਜਦੋਂ ਤੁਸੀਂ ਕਹੀ ਜਾਂਦੇ ਹੋ ਵੀ ਸਾਡੇ ਪਿੰਡ ਆ ਗਏ, ਪਿੰਡ ਆ ਕੇ ਸਾਨੂੰ ਬੁਲਾਇਆ ਨਹੀਂ, ਜਿਹੜੇ ਤੁਹਾਡੇ ਪਿੰਡ 'ਚ ਲਿੰਕ ਨੇ, ਤੁਹਾਡੀ ਜਿਹੜੀ ਇੱਥੇ ਸਰਦਾਰੀ ਹੈ, ਤੁਸੀਂ ਸੋਸ਼ਲ ਕੰਮ ਕੀਤੇ ਨੇ ਇੱਥੇ ਲੋਕਾਂ ਦੇ, ਉਹ ਤੁਹਾਡੇ ਨਾਲ ਜੁੜੇ ਹੋਏ ਨੇ, ਉਹ ਤੁਹਾਡੇ ਤੋਂ ਬਿਨਾਂ ਕਿਵੇਂ ਉਹ ਕਰਨਗੇ? ਉਹ ਵੀ ਨਾਰਾਜ਼ ਨਹੀਂ ਹੋਏ ਹੋਏ ਤਾਂ? ਜਾਂ ਫਿਰ ਵਿੱਕੀ ਦੀ ਗੱਲ ਕਰ ਲਈਏ ਆਪਾਂ, ਉਹਨੇ ਵੀ ਕਿੰਨਾ ਕੰਮ ਕੀਤਾ ਆ। ਫਿਰ ਜੇ ਆਪਾਂ ਜਸਪਿੰਦਰ ਦੀ ਗੱਲ ਕਰ ਲਈਏ, ਉਹਨੇ ਵੀ ਕੀਤਾ ਆ। ਜਿਹੜੀਆਂ ਇਹਨਾਂ ਦੀਆਂ ਵੋਟਾਂ ਨੇ ਉਹ ਉਹ ਕਿਵੇਂ ਤੁਸੀਂ ਸ਼ੋਰਲੀ ਕਹਿ ਦੋਗੇ ਵੀ ਕਾਂਗਰਸ ਨੂੰ ਪੈਣਗੀਆਂ?
ਦੇਖੋ ਦੇਖੋ, ਗੱਲ ਇਹ ਹੈ ਜੀ, ਸਾਡੇ ਜਿਹੜੇ ਲੀਡਰ ਨੇ, ਅਸੀਂ ਸਾਰਿਆਂ ਨੂੰ ਲੀਡਰ ਮੰਨਦੇ ਹਾਂ ਜਿਹੜੇ ਮਤਲਬ ਕਿ ਲੋਕਾਂ ਨੇ ਦੁੱਖ ਸੁੱਖ ਦੇ ਵਿੱਚ ਆਉਂਦੇ ਨੇ, ਜਿਹੜੇ ਲੋਕਾਂ ਨਾਲ ਜੁੜੇ ਹੋਏ ਨੇ। ਹੁਣ ਗੁਰਪ੍ਰੀਤ ਵਿੱਕੀ ਦੀ ਗੱਲ ਕਹੀਏ ਜੀ, ਉਹ ਵੀ ਮਤਲਬ ਕਿ ਹੇਠਲੇ ਪੱਧਰ ਤੇ ਲੋਕਾਂ ਨਾਲ ਜੁੜਿਆ ਹੋਇਆ ਜੀ ਬੰਦਾ ਉਹ, ਕਿਉਂਕਿ ਹੇਠਲੇ ਪੱਧਰ ਤੇ ਦੁੱਖ ਸੁੱਖ ਦੇ ਵਿੱਚ ਉਹ ਹਾਜ਼ਰ ਹੁੰਦਾ। ਜਦੋਂ ਵੀ ਕੋਈ ਪਿੰਡ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਕਿਸੇ ਦਾ ਭੋਗ ਪੈਂਦਾ ਜਾਂ ਕਿਸੇ ਦਾ ਕੋਈ ਦੁੱਖ ਸੁੱਖ ਹੈ ਜਾਂ ਕੋਈ ਹੋਰ ਕੋਈ ਪ੍ਰੋਬਲਮ ਹੈ, ਤਾਂ ਗੁਰਪ੍ਰੀਤ ਵਿੱਕੀ ਨੇ ਘਰਾਂ ਦੇ ਪਿੰਡਾਂ ਦੇ ਵਿੱਚ ਆਉਣਾ ਹੀ ਆਉਣਾ। ਪਰ ਉਹਦੇ ਨਾਲ ਵੀ ਲੋਕ ਜੁੜੇ ਨੇ। ਮੈਂ ਕਹਿੰਦਾ ਵੀ ਮਤਲਬ ਕਿ ਆਮ ਵਰਕਰਾਂ ਤੱਕ ਕੀ ਪਹੁੰਚ ਕਰਨਗੇ, ਜਿਹੜੇ ਬੰਦੇ ਸਾਡੇ ਲੀਡਰ ਨੇ ਉਹਨਾਂ ਤੱਕ ਨਹੀਂ ਪਹੁੰਚ ਹੋ ਰਹੀ। ਇਹ ਤਾਂ ਦੇਖੋ ਜੀਤ ਮਹਿੰਦਰ ਸਿੰਘ ਦੇ ਮਤਲਬ ਕਿ ਉਹਨਾਂ ਦੇ ਬੰਦਿਆਂ ਨੂੰ ਚਾਹੀਦਾ ਹੈ ਵੀ ਮਤਲਬ ਕਿ ਜਾਂ ਜਾਂ ਤਾਂ ਇਹ ਹੈ ਵੀ ਜਿਹੜੇ ਸਾਡੇ ਪ੍ਰਧਾਨ ਜੀ ਨੇ ਉਹ ਕਹਿੰਦੇ ਨੇ ਵੀ ਜਿੱਥੇ ਮੈਂ ਕਹੂੰਗਾ ਉੱਥੇ ਹੀ ਜਾਣਾ ਹੈ, ਜੇ ਜੇ ਦੂਜੇ ਥਾਵੇਂ ਜਾਵੇਂਗਾ ਤਾਂ ਅਸੀਂ ਨਹੀਂ, ਅਸੀਂ ਪਿੱਛੇ ਹਟਾਂਗੇ। ਇਹਦਾ ਤਾਂ ਇਹੀ ਕਾਰਨ ਹੈ ਵੀ ਜੇ ਤਾਂ ਮਤਲਬ ਕਿ ਮੇਰੇ ਨਾਲ ਜਾਵਾਂਗੇ ਤਾਂ ਤਾਂ ਜਾਏਗਾ, ਜੇ ਮੇਰੇ ਤੋਂ ਬਿਨਾਂ ਪੁੱਛ ਕੇ ਵਗ ਗਿਆ ਤਾਂ ਫਿਰ ਅਸੀਂ ਪਿੱਛੇ ਹਟ ਜਾਂਗੇ। ਮੇਰਾ ਤਾਂ ਇਹੀ ਕਹਿਣਾ ਫਿਰ ਤਾਂ ਇਹਦਾ ਮਤਲਬ।
ਨਹੀਂ ਪ੍ਰਗਟ ਜੀ, ਮੈਨੂੰ ਇੱਕ ਗੱਲ ਦੱਸੋ, ਜੀਤ ਮਹਿੰਦਰ ਜੀ ਇਕੱਲੇ ਮਾਨਸਾ ਦੇ ਨਹੀਂ ਹੈਗੇ, ਉਹ ਲੋਕ ਸਭਾ ਹਲਕਾ ਬਠਿੰਡਾ ਦੇ ਨੇ। ਉਹਨਾਂ ਦੀ ਹਾਈ ਕਮਾਂਡ ਨਾਲ ਤਾਰ ਜੁੜੀ ਹੋਈ ਆ, ਉਹ ਹਾਈ ਕਮਾਂਡ ਨਾਲ ਹਰ ਗੱਲ ਹੁੰਦੀ ਹੈ, ਤਾਂ ਫਿਰ ਉਹ ਇਹ ਗੱਲ ਹਾਈ ਕਮਾਂਡ ਕੋਲ ਕਿਉਂ ਨਹੀਂ ਰੱਖਦੇ ਵੀ ਜਿਹੜੇ ਸਾਡੇ ਨਾਰਾਜ਼ ਨੇ ਉਹਨਾਂ ਨੂੰ ਕਿਉਂ ਨਹੀਂ ਮਨਾਇਆ ਜਾ ਰਿਹਾ?
ਹਾਂਜੀ,
ਜੇਕਰ ਮੰਨ ਲਓ ਪ੍ਰਧਾਨ ਤੁਹਾਡੇ ਮੁਤਾਬਕ ਪ੍ਰਧਾਨ ਹੀ ਕਹਿ ਰਿਹਾ, ਤਾਂ ਕੀ ਇਹਦਾ ਹੱਕ ਨਹੀਂ ਬਣਦਾ ਵੀ ਜਾ ਕੇ ਹਾਈ ਕਮਾਂਡ ਨੂੰ ਵੀ ਕਹੇ? ਜਾਂ ਫਿਰ ਇਹ ਵੀ ਕੋਈ ਕਮਜ਼ੋਰੀ ਹੈ ਜਾਂ ਕੁਝ ਕਹਿਣਾ ਨਹੀਂ ਚਾਹੁੰਦਾ? ਕੀ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ?
ਦੇਖੋ, ਪਹਿਲਾਂ ਕੁਛ ਤਾਂ ਇਹ ਹੈ ਜੀ ਕਾਰਨ, ਕੁਛ ਜਦੋਂ ਸਾਡੇ ਸਿੱਧੂ ਮੂਸੇ ਵਾਲਿਆਂ ਨੇ ਪ੍ਰੋਗਰਾਮ ਰੱਖ ਲਿਆ ਘਰੇ ਵੀ ਮਤਲਬ ਕਿ ਉਹਨਾਂ ਨੇ ਕਿਹਾ ਵੀ ਅਸੀਂ ਵੀ ਕੈਂਪਨ ਦੇ ਵਿੱਚ ਨਾਲ ਤੁਰਾਂਗੇ, ਤਾਂ ਸਾਨੂੰ ਕੁਛ ਆਸ ਦੀ ਕਿਰਨ ਜਾਗੀ ਵੀ ਉਹ ਮਤਲਬ ਕਿ ਸਿੱਧੂ ਮੂਸੇਵਾਲਾ ਪਰਿਵਾਰ ਜਦੋਂ ਤੁਰ ਪਿਆ ਤਾਂ ਸਾਨੂੰ ਵੀ ਆਸ ਦੀ ਕਿਰਨ ਹੈ। ਉਹਨਾਂ ਨੇ ਕਹਿਤਾ ਵੀ ਸਾਡੇ ਜਿਹੜੇ ਇਹ ਮਤਲਬ ਕਿ ਅਸੀਂ ਹਲਕਾ ਇੰਚਾਰਜ ਸਿੱਧੂ ਮੂਸੇਵਾਲਾ ਲਾਤਾ, ਸਾਨੂੰ ਤਾਂ ਹਲਕਾ ਇੰਚਾਰਜ ਸਿੱਧੂ ਮੂਸੇਵਾਲਾ ਵੀ ਨਹੀਂ ਦਿਖ ਰਿਹਾ ਜੀ ਵੀ ਉਹ ਇੰਚਾਰਜ ਲੱਗੇ ਨੇ, ਕਿਉਂਕਿ ਇਹ ਕੀ ਹੋਇਆ ਪਿਆ ਹੈ, ਇਹ ਤਾਂ ਮਤਲਬ ਦੋ ਕਿਸ਼ਤੀਆਂ ਨੇ ਜੀ, ਦੋ ਕਿਸ਼ਤੀਆਂ ਚੱਲ ਰਹੀਆਂ ਨੇ ਵੀ ਉਹ ਕਹਿੰਦਾ ਮੇਰੇ ਕਨੀ ਖਿੱਚਾਂ, ਉਹ ਕਹਿੰਦਾ ਮੇਰੇ ਕਨੀ ਖਿੱਚੇ, ਮਤਲਬ ਇਹਦੇ ਕਾਰਨ ਮਤਲਬ ਕਿ ਸਾਨੂੰ ਲੱਗਦਾ ਵੀ ਨੁਕਸਾਨ ਹੋ ਹੋਊਗਾ ਜੀ ਇਹਦੇ ਵਿੱਚ ਪਾਰਟੀ ਦੇ ਵਿੱਚ ਨੁਕਸਾਨ ਤਾਂ।
ਕਾਫੀ ਭਾਰੀ ਮਾਤਰਾ 'ਚ ਨੁਕਸਾਨ ਆਉਂਦਾ।
ਦੇਖੋ
ਜਾਂ ਫਿਰ ਇਹ ਕਹਿ ਦਈਏ ਵੀ ਜੀਤ ਮਹਿੰਦਰ ਦੀ ਜਿਹੜੀ, ਚਲੋ ਕੋਈ ਜ਼ਰੂਰੀ ਨਹੀਂ ਮਾਨਸਾ ਦੀ ਟੀਮ ਹੈ, ਉਹਦੇ ਨਾਲ ਬਠਿੰਡੇ ਤੋਂ ਵੀ ਜੜੇ ਜੁੜੇ ਹੋਏ ਨੇ, ਜਿਹੜੇ ਹੋਰ ਸਭ ਇਲਾਕੇ ਨੇ ਉਹਨਾਂ ਦੇ ਵੀ ਜੁੜੇ ਹੋਏ ਨੇ। ਜਾਂ ਤੁਸੀਂ ਇਹ ਸਮਝ ਲਓ ਵੀ ਜਿਹੜੇ ਵੀ ਜਿਹੜੀ ਇਹਦੀ ਟੀਮ ਬਣੀ ਆ, ਇਹਦਾ ਮਤਲਬ ਉਹ ਟੀਮ ਵੀ ਪੂਰਾ ਸਹੀ ਵਰਕ ਨਹੀਂ ਕਰ ਰਹੀ, ਤੁਹਾਨੂੰ ਪਛਾਣ ਨਹੀਂ ਰਹੀ।
ਦੇਖੋ ਅਸੀਂ ਤਾਂ ਮਾਨਸਾ ਬਾਰੇ ਤਾਂ ਕਹਿ ਸਕਦੇ ਹਾਂ ਜੀ, ਸਾਨੂੰ ਹੋਰ ਮਤਲਬ ਕਿ ਬਲਾਕਾਂ ਬਾਰੇ ਜਾਂ ਜ਼ਿਲ੍ਹੇ ਬਾਰੇ ਨਹੀਂ ਪਤਾ। ਮਾਨਸਾ ਬਾਰੇ ਮੈਂ ਇਹ ਕਹਿ ਸਕਦਾ ਜੀ, ਮਾਨਸਾ ਦੇ ਵਿੱਚ ਇਹ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਵੀ ਮਤਲਬ ਕਿ ਆਮ ਜੋ ਸੀਨੀਅਰ ਵਰਕਰ ਨੇ ਜਾਂ ਜਿਹੜੇ ਕੈਂਪਨ ਕਰਨੇ ਉਹਨਾਂ ਤੱਕ ਪਹੁੰਚ ਨਹੀਂ ਹੋ ਰਹੀ ਜੀ, ਉਹਨਾਂ ਤੱਕ ਪਹੁੰਚ ਨਹੀਂ ਹੋ ਰਹੀ। ਮੈਂ ਅੱਜ ਖੁਦ ਦੇਖਿਆ ਵੀ ਜਿਹੜਾ ਬੰਦਾ ਮਤਲਬ ਅਸੀਂ ਉੱਥੇ ਜਾ ਕੇ ਜਗਰਾਉਂ ਦੇ ਪਿੰਡ ਗਾਲਬ ਕਲਾਂ ਦੇ ਵਿੱਚ ਜਾ ਕੇ ਅਸੀਂ ਘਰ ਘਰ ਜਾ ਕੇ ਪੋਸਟਰ ਵੰਡ ਸਕਦੇ ਹਾਂ, ਲੋਕਾਂ ਨੂੰ ਕਹਿ ਸਕਦੇ ਹਾਂ ਵੋਟਾਂ ਪਾਓ, ਤਾਂ ਇਹੋ ਜਿਹਾ ਤਾਂ ਸਾਡੇ ਪਿੰਡਾਂ 'ਚ ਤਾਂ ਦਿਖ ਨਹੀਂ ਰਿਹਾ ਜੀ।
ਇਹੋ ਜਿਹਾ ਸਾਡੇ ਪਿੰਡਾਂ 'ਚ ਦਿਖ ਨਹੀਂ ਰਿਹਾ। ਕੋਈ ਬਾਹਰਲਾ ਬੰਦਾ ਨਹੀਂ ਲਾਇਆ ਵੀ ਪੰਜ ਚਾਰ ਬਾਹਰਲੇ ਬੰਦੇ ਲਾ ਦਈਏ, ਭਾਈ ਤੁਸੀਂ ਆਪ ਹੋ ਜਾਓ। ਇਹ ਤਾਂ ਇਹ ਹੋ ਗਿਆ ਵੀ ਜੇ ਫਲਾਨਾ ਬੰਦਾ ਤੁਰੂਗਾ ਤਾਂ ਅਸੀਂ ਨਹੀਂ ਤੁਰਦੇ, ਜੇ ਉਹ ਤੁਰੂਗਾ ਤਾਂ ਮੈਂ ਨਹੀਂ ਤੁਰਦਾ। ਹਾਂ,
ਫਿਰ ਮੈਨੂੰ ਇੱਕ ਗੱਲ ਆ, ਤੁਸੀਂ ਥੋੜ੍ਹੀ ਜਿਹੀ ਗੁੱਸਾ ਨਾ ਕਰਿਓ, ਲੱਖੇ ਸਿਧਾਣੇ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ ਵੀ ਜੀਤ ਮਹਿੰਦਰ ਦੀ ਤੇ ਹਰਸਿਮਰਤ ਕੌਰ ਬਾਦਲ ਦੀ ਸਾਂਠ-ਗਾਂਠ ਹੋ ਗਈ, ਇਸੇ ਕਰਕੇ ਕਾਂਗਰਸ ਨੇ ਇੱਕ ਕਮਜ਼ੋਰ ਕੈਂਡੀਡੇਟ ਦਿੱਤਾ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਫਿਰ
ਦੇਖੋ, ਕਮਜ਼ੋਰ ਤਾਂ ਨਹੀਂ ਕਹਿ ਸਕਦੇ ਜੀ, ਚਾਰ ਵਾਰੀ ਐਮ ਐਲ ਏ ਰਿਹਾ ਬੰਦਾ, ਇਹ ਤਾਂ ਨਹੀਂ ਦੇਖੋ ਮੈਂ ਕਹਿ ਸਕਦਾ। ਇਹ ਜ਼ਰੂਰ ਆ ਵੀ ਧੜੱਲੇਦਾਰ ਹੈ ਬੰਦਾ, ਮੈਨੂੰ ਵੀ ਮੰਨਦਾ ਵੀ ਬੰਦਾ ਧੜੱਲੇਦਾਰ ਹੈ ਸਾਡਾ।
ਉਹ ਇੱਕ ਇੱਕ
ਅਸੀਂ ਇਹ ਵੀ ਤੀ ਵੀ ਸਾਡੇ ਕੋਈ ਧੜੱਲੇਦਾਰ ਬੰਦਾ ਆਵੇ, ਜਿਹੜੇ ਇਹ ਗਰੁੱਪ ਜੇ ਨੇ ਇਹ ਟੁੱਟ ਜਾਣ, ਮਤਲਬ ਕਿ ਕੋਈ ਬੰਦਾ ਆ ਕੇ ਮੇਨ ਕੋਈ ਕਮਾਨ ਸਾਹਮਣੇ ਸਾਡੀ, ਤਾਂ ਜਿਹੜੇ ਗਰੁੱਪ ਜੇ ਨੇ ਇਹ ਟੁੱਟ ਜਾਣ। ਪਰ ਗਰੁੱਪ ਜੇ ਕੀ ਕਰਾਂਗੇ, ਜੇ ਹੁਣ ਕਿਸੇ ਲੀਡਰ ਨੇ ਬਾਹਰੋਂ ਆਉਣਾ ਹੁੰਦਾ ਜੀ, ਤਿੰਨ ਤਿੰਨ ਥਾਵੇਂ ਖੜ੍ਹ ਜਾਂਦੇ ਆਪਾਂ, ਆਹ ਜੀ ਫਲਾਨੇ ਦਾ ਪ੍ਰੋਗਰਾਮ ਆ ਜੀ, ਧਮਕੇ ਦਾ ਪ੍ਰੋਗਰਾਮ ਹੈ। ਤਾਂ ਕਰਕੇ ਮੇਰਾ ਤਾਂ ਇਹੀ ਕਹਿਣਾ ਵੀ ਹਾਈ ਕਮਾਂਡ ਨੂੰ ਵੀ ਮੇਰਾ ਇਹੀ ਕਹਿਣਾ ਵੀ ਇਹਦੇ ਲਈ ਬਹੁਤ ਜ਼ਿਆਦਾ ਸੋਚਿਆ ਜਾਵੇ, ਤਾਂ ਕਿ ਇੱਕ ਇੱਕ ਕੋ ਜਿਹੜੀ ਕੀਮਤੀ ਵੋਟ ਉਹ ਕਾਂਗਰਸ ਨੂੰ ਪਵੇ।
ਪਰ ਪ੍ਰਗਟ ਜੀ, ਤੁਸੀਂ ਹੁਣ ਕਿਹਾ ਵੀ ਉਹ ਚਾਰ ਵਾਰੀ ਰਿਹਾ, ਫਿਰ ਜੇ ਤੁਸੀਂ ਚਾਰ ਵਾਰੀ ਦੀ ਗੱਲ ਕਰਦੇ ਹੋ ਤਾਂ ਜਿਹੜਾ ਅਜੀਤ ਅਜੀਤ ਇੰਦਰ ਮੋਫਰ ਹੈ, ਜਿਹੜਾ ਕਿ ਸਰਦੂਲਗੜ੍ਹ ਤੋਂ ਆ, ਉਹਦੀ ਕਾਫੀ ਉਹ ਹੈ, ਕਾਫੀ ਉਹ ਵੀ ਦੋ ਵਾਰੀ ਜਿੱਤ ਹੋ ਚੁੱਕੇ ਨੇ, ਤੇ ਫਿਰ ਉਹਨੂੰ ਕਿਉਂ ਨਹੀਂ ਟਿਕਟ ਦਿੱਤੀ ਕਿ ਜਦੋਂ ਕਿ ਉਹ
ਦੇਖੋ ਵੀ ਉਹਨੇ ਵੀ ਮੰਗ ਤਾਂ ਦੇਖੋ ਦੇਖੋ ਮੰਗ ਰੱਖੀ ਹੈ ਉਹਨੇ ਜੀ। ਦੇਖੋ ਉਹਨੇ ਕਈ ਵਾਰੀ ਕਿਹਾ ਵੀ ਮੈਨੂੰ ਮੈਂ ਵੀ ਮਤਲਬ ਕਿ ਪੁਰਾਣਾ, ਮੈਨੂੰ ਵੀ ਮਤਲਬ ਕਿ ਟਿਕਟ ਦਿੱਤੀ ਜਾਵੇ। ਅਸਲ ਦੇ ਵਿੱਚ ਜਿਹੜੇ ਕੋਈ ਹਾਈ ਕਮਾਂਡ ਦਾ ਫੈਸਲਾ ਕੋਈ ਸੋਚ ਸਮਝ ਕੇ ਕਰਦੇ ਨੇ ਜੀ ਵੀ ਆਪਾਂ ਮਤਲਬ ਕਿਹਨੂੰ ਟਿਕਟ ਦਈਏ। ਇਹ ਤਾਂ ਸਾਡੇ ਮਤਲਬ ਕਿ ਇਹੀ ਚੱਲ ਰਿਹਾ ਜੀ। ਮੇਰੇ ਹਿਸਾਬ ਨਾਲ ਤਾਂ ਅਸੀਂ ਰਾਜਾ ਵੜਿੰਗ ਨੂੰ ਕਹਿੰਦੇ ਸੀ ਜੇ ਬਠਿੰਡੇ ਤੋਂ ਅੱਜ ਚੋਣ ਲੜਦਾ ਜੀ ਉਹ, ਸਾਨੂੰ ਇਹ ਪ੍ਰੋਬਲਮ ਹੀ ਨਾ ਆਉਂਦੀ ਜਿਹੜੀ ਹੁਣ ਆ ਰਹੀਆਂ ਨੇ। ਜੇ ਰਾਜਾ ਵੜਿੰਗ ਇੱਥੇ ਚੋਣ ਲੜਦਾ, ਸਾਡੀਆਂ ਪ੍ਰੋਬਲਮਾਂ ਸਾਰੀਆਂ ਹੱਲ ਹੋ ਜਾਂਦੀਆਂ, ਸਾਨੂੰ ਇਹ ਨਹੀਂ ਦਿੱਕਤ ਆਉਂਦੀ ਤੀ, ਕਿਉਂਕਿ ਉਹ ਸਾਰਿਆਂ ਨੂੰ ਲੈ ਕੇ ਚੱਲ ਪੈਂਦਾ ਨਾਲ। ਪਰ ਇਹੀ ਦਿੱਕਤ ਆ ਰਹੀ ਹੈ ਵੀ ਜਿਹੜੇ ਜਦੋਂ ਵੀ ਦੇਖਦੇ ਹਾਂ ਤਾਂ ਵਰਕਰ ਕਹਿੰਦੇ ਨੇ ਸਾਡੇ ਤੱਕ ਤਾਂ ਪਹੁੰਚ ਨਹੀਂ ਕਰੀ ਜੀ। ਅਸੀਂ ਤਾਂ ਇਹੀ ਹਾਈ ਕਮਾਨ ਨੂੰ ਕਹਿੰਦੇ ਵੀ ਇਹ ਜਿਹੜਾ ਮਤਲਬ ਕਿ ਮਸਲਾ ਇਹ ਛੇਤੀ ਤੋਂ ਛੇਤੀ ਹੱਲ ਹੋਣਾ ਚਾਹੀਦਾ। ਪੰਜ ਸੱਤ ਦਿਨ ਰਹਿ ਗਏ ਚੋਣ ਦੇ ਵਿੱਚ ਜੀ, ਤਾਂ ਕਰਕੇ ਸਾਡੇ ਮਤਲਬ ਕਿ ਅਸੀਂ ਚੋਣ ਜਿੱਤੀਏ। ਅਸੀਂ ਤਾਂ ਇਹੀ ਕਹਿੰਦੇ ਵੀ ਜੇ ਜੇ ਸਾਡੀ ਚੋਣ ਇਹ ਨਹੀਂ ਜਿੱਤਦੇ ਤਾਂ ਅਸੀਂ ਤਾਂ ਸਾਡੀ ਮਾਨਸਾ ਦੇ ਵਿੱਚ ਕਾਂਗਰਸ ਹੋਰ ਕਮਜ਼ੋਰ ਹੋ ਜੂਗੀ, ਕਿਉਂਕਿ ਸਾਨੂੰ ਪਤਾ ਲੱਗ ਰਿਹਾ ਵੀ ਸ਼ਹਿਰਾਂ ਦੇ ਵਿੱਚ ਵੀ ਜਾਂ ਹੋਰ ਪਿੰਡਾਂ ਦੇ ਵਿੱਚ ਵਰਕਰਾਂ ਤੱਕ ਜਾਂ ਵੋਟਾਂ ਤੱਕ ਨਹੀਂ ਪਹੁੰਚ ਹੋ ਰਹੀ।
ਤਾਂ ਫਿਰ ਜੇ ਨਹੀਂ ਪਹੁੰਚ ਹੋ ਰਹੀ ਤਾਂ ਮੇਰੇ ਖਿਆਲ 'ਚ ਵੀ ਫਿਰ ਇਹ ਨੁਕਸਾਨ ਵੀ ਕਾਂਗਰਸ ਨੂੰ ਝੱਲਣਾ ਪਊਗਾ। ਇੱਕ ਸੀਟ ਉਹ ਹੈ ਇਹ ਜਿਹਦੇ 'ਚ ਹੋਰ ਸੀਟ ਆ, ਜਿਹਦੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਇਸ ਨੂੰ ਸਮਰਥਨ ਦਿੱਤਾ, ਲੇਕਿਨ ਫਿਰ ਵੀ ਜਦੋਂ ਕੈਂਡੀਡੇਟ ਜਾਂ ਉੱਥੋਂ ਦੇ ਜਿਹੜੇ ਮੋਢੀ ਨੇ ਇਹੀ ਲੋਕਾਂ ਨਾਲ ਰਾਬਤਾ ਨਹੀਂ ਕਰ ਰਹੇ, ਤਾਂ ਫਿਰ ਇਕੱਲਾ ਸਿੱਧੂ ਮੂਸੇ ਦਾ ਜਿਹੜਾ ਲੋਗੋ ਹੈ, ਸਲੋਗੋ ਹੈ, ਉਹ ਕਾਮਯਾਬ ਹੋ ਸਕਦਾ?
ਦੇਖੋ ਜੇ ਤਾਂ ਹੁਣ ਆਉਣ ਵਾਲੀ ਚਾਰ ਤਰੀਕ ਹੀ ਦੱਸ ਸਕਦੀ ਹੈ ਵੀ ਇਹ ਕਾਮਯਾਬ ਹੋ ਸਕਦਾ ਕਿ ਨਹੀਂ ਹੋ ਸਕਦਾ।
ਨਹੀਂ ਨਹੀਂ ਪ੍ਰਗਟ ਸਿੰਘ ਜੀ, ਇਹ ਗੱਲਾਂ ਕੋਲ ਤੁਸੀਂ ਤਜਰਬੇ, ਤੁਹਾਡੇ ਪੁਰਾਣੇ ਤਜਰਬੇ ਨੇ, ਤੁਸੀਂ ਰਹੇ ਹੋ, ਤੁਹਾਡੇ ਮਨ ਦੇ ਅੰਦਰ ਭਾਵਨਾ ਸੀ, ਤੁਹਾਡੇ ਅੰਦਰ ਤੁਸੀਂ ਆਪਣਾ ਗੁੱਸਾ ਵੀ ਬਾਹਰ ਕੱਢਿਆ।
ਹਾਂ
ਇਸ ਮੁਤਾਬਕ ਤਾਂ ਮੈਂ ਤਾਂ ਇਹੀ ਕਹੂੰਗਾ ਵੀ ਇਕੱਲਾ ਸਲੋਗੋ ਨਹੀਂ ਕੰਮ ਕਰਦਾ ਪਬਲਿਕ, ਜਿੰਨਾ ਜੇਕਰ ਤੁਸੀਂ ਆਪਣੇ ਵਰਕਰਾਂ ਨਾਲ ਨਹੀਂ ਮੇਲ ਜੋਲ ਕਰਦੇ।
ਦੇਖੋ, ਕਾਂਗਰਸ ਲੋਕ ਕਾਂਗਰਸ ਨਾਲ ਜੁੜੇ ਹੈਗੇ ਨੇ ਜੀ, ਸਰਕਾਰ ਦੀਆਂ ਜੋ ਨੀਤੀਆਂ ਨੇ ਇਹ ਤੋਂ ਦੁਖੀ ਹੋ ਕੇ ਕਾਂਗਰਸ ਨਾਲ ਜੁੜਨਾ ਚਾਹੁੰਦੇ ਨੇ, ਪਰ ਵਰਕਰਾਂ ਤੱਕ, ਲੋਕਾਂ ਤੱਕ ਨਹੀਂ ਪਹੁੰਚ ਹੋ ਰਹੀ, ਆਮ ਬੰਦਿਆਂ ਤੱਕ ਨਹੀਂ ਪਹੁੰਚ ਹੋ ਰਹੀ।
ਤੁਸੀਂ ਹੁਣ ਆਪਾਂ ਐਂਡ ਤੇ ਆ ਗਏ, ਤੁਸੀਂ ਹੁਣ ਇਹ ਦੱਸੋ ਮੈਨੂੰ ਵੀ ਜਿਹੜੀ ਸ- ਅ, ਕਾਂਗਰਸ ਤੁਹਾਡੀ ਪਾਰਟੀ ਹੈ, ਜਿਹੜਾ ਉਹਨਾਂ ਨੇ ਉਮੀਦਵਾਰ ਖੜਾ ਕੀਤਾ, ਕੀ ਉਹ ਕਠਪੁਤਲੀ ਰਹਿ ਗਿਆ ਉੱਥੋਂ ਦੇ ਮੋਢੀਆਂ ਦੀ ਬਣ ਕੇ ਜਾਂ ਫਿਰ ਤੁਹਾਡੇ ਵਿੱਚ ਆ ਕੇ ਵਿਚਰੂਗਾ ਜਿਹਦੇ ਨਾਲ ਉਹ ਜਿੱਤ ਪ੍ਰਾਪਤ ਹੋ ਸਕੇ?
ਦੇਖੋ, ਅਸੀਂ ਤਾਂ ਕਹਿੰਦੇ ਵੀ ਕਾਂਗਰਸ ਦੀ ਮਾਨਸਾ ਜ਼ਿਲ੍ਹੇ ਦੇ ਪੰਜਾਬ ਦੇ ਵਿੱਚ ਬਹੁਤ ਵੱਡੀ ਲਹਿਰ ਆ ਜੀ, ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਅਸੀਂ। ਪਰ ਜਿੰਨੀ ਕੁ ਸਾਨੂੰ ਪ੍ਰੋਬਲਮ ਹੈ, ਇੱਕ ਬੰਦਾ ਕਹਿੰਦਾ ਹੁੰਦਾ ਜੀ ਹਾਂ ਜੀ ਅਸੀਂ ਐਂ ਚੱਕ ਦਿਆਂਗੇ ਫੱਟੇ, ਉਹ ਅਸੀਂ ਕਹਿਣ ਵਾਲੇ ਨਹੀਂ ਹੈਗੇ। ਅਸੀਂ ਸੱਚ ਬੋਲਣ ਵਾਲੇ ਹਾਂ ਵੀ ਜਿੱਥੇ ਸਾਨੂੰ ਕੋਈ ਪ੍ਰੋਬਲਮ ਹੈ ਉੱਥੇ ਦੱਸਾਂਗੇ ਵੀ ਇੱਥੇ ਪ੍ਰੋਬਲਮ ਆ ਰਹੀ ਹੈ। ਇਹ ਮੈਂ ਬੋਲ ਕੇ ਦੱਸਤਾ ਵੀ ਪ੍ਰੋਬਲਮ ਆ ਰਹੀ ਹੈ ਜੀ, ਪਰ ਇਹ ਹਰੇਕ ਬੰਦੇ ਦੀ ਮਤਲਬ ਕਿ ਪ੍ਰੋਬਲਮ ਹੈ, ਹਰੇਕ ਪਿੰਡ ਦੀ ਪ੍ਰੋਬਲਮ ਹੈ ਜੀ।
ਤਾਂ ਪ੍ਰਗਟ ਸਿੰਘ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਆਪਣੇ ਦਿਲ ਦੇ ਜਿਹੜੇ ਵਿੱਚ ਜਿਹੜੇ ਬੁਲਬੁਲੇ ਸੀ ਉਹ ਬਾਹਰ ਕੱਢੇ ਨੇ। ਤਾਂ ਮੈਂ ਇਹੀ ਕਹਾਂਗਾ ਵੀ ਕਾਂਗਰਸ ਪਾਰਟੀ ਦੇ ਜਿਹੜੇ ਅ, ਲੀਡਰ ਨੇ ਵੱਡੇ, ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਜਿਹੜੇ ਅ, ਪਿੰਡਾਂ ਦੇ ਵਿੱਚ ਵਰਕਰ ਨੇ ਇਹਨਾਂ ਦੇ, ਜਿਨ੍ਹਾਂ ਦੇ ਲੋਕਾਂ ਨਾਲ ਬ- ਬਣਾ ਬਣਾਈ ਹੋਈ ਆ, ਲੋਕਾਂ ਨਾਲ ਇਹਨਾਂ ਦਾ ਸਹਿਯੋਗ ਦਿੱਤਾ, ਇਹਨਾਂ ਨੂੰ ਆ ਕੇ ਮਿਲਣ, ਨਹੀਂ ਤਾਂ ਫਿਰ ਇਹ ਸੀਟ ਬਠਿੰਡੇ ਦੀ ਕਾਂਗਰਸ ਦੇ ਹੱਥੋਂ ਗਈ ਤੇ ਔਰ ਚੌਥੇ ਨੰਬਰ ਤੇ ਆਉਂਦੀ ਸੰਭਾਵਨਾ ਬਣ ਜਾਊਗੀ ਜੇਕਰ ਆਪਦੇ ਜਿਹੜੇ ਮੋਢੀ ਬੰਦੇ ਨੇ ਪਿੰਡਾਂ ਵਾਲੇ ਇਹਨਾਂ ਨੂੰ ਨਾ ਸੰਭਾਲਿਆ। ਤਾਂ ਸੁਨੇਹਾ ਚੈਨਲ ਅਤੇ ਪੰਜਾਬੀ ਨਿਊਜ਼ ਦੇਖਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਅਤੇ ਨਾਲ ਹੀ ਸਾਰੇ ਮੈਨੂੰ ਵੀਰ ਜਿਹੜੇ ਮੇਰੀ ਵੀਡੀਓ ਦੇਖ ਰਹੇ, ਉਹ ਜ਼ਰੂਰ ਕਮੈਂਟ ਬਾਕਸ ਵਿੱਚ ਆ ਕੇ ਦੱਸਣ ਵੀ ਵਾਕਈ ਹੋਰਾਂ ਨਾਲ ਵੀ ਇਸ ਤਰ੍ਹਾਂ ਹੋ ਰਹੀ ਹੈ। ਕਈ ਵਾਰੀ ਜਿਵੇਂ ਇਹਨਾਂ ਨੇ ਤਾਂ ਬੋਲਤਾ, ਕਈ ਲੋਕ ਨਹੀਂ ਬੋਲ ਸਕਦੇ ਇਸ ਤਰ੍ਹਾਂ ਆ ਕੇ, ਉਹ ਕਮੈਂਟ ਬਾਕਸ ਜ਼ਰੂਰ ਦੱਸਣ ਆ ਕੇ ਵੀ ਜੋ ਹੋ ਰਿਹਾ ਹੈ ਕਾਂਗਰਸ ਦੇ ਵਿੱਚ, ਕੀ ਇਹ ਬਠਿੰਡੇ ਦੀ ਲੋਕ ਸਭਾ ਸੀਟ ਹੱਥੋਂ ਗਵਾ ਰਹੇ ਨੇ, ਜਾਣਬੁੱਝ ਕੇ ਗਵਾ ਰਹੇ ਨੇ, ਜਾਂ ਫਿਰ ਲੱਖੇ ਸਿਧਾਣੇ ਦਾ ਕਿਹਾ ਹੋਇਆ ਵੀ ਇਹਨਾਂ ਦੀ ਆਪਸ 'ਚ ਮਿਲੀ ਭੁਗਤ ਕਰਕੇ ਹੀ ਇਹ ਸੀਟ ਹਰਸਿਮਰਤ ਕੌਰ ਬਾਦਲ ਨੂੰ ਦੇ ਜਾ ਰਹੇ ਹਨ।